ਦਸ ਵਜੇ ਲੋਕੇਸ਼ਨ ਚੈੱਕ ਕੀਤੀ ਸੀ ਉਹਨਾਂ ਦੀ ਤੇ ਉਹ ਰਾਜਪੁਰੇ ਤੋਂ ਅੱਗੇ ਦੀ ਸੀ।
ਹੂੰ ਓਕੇ, ਉਸ ਤੋਂ ਬਾਅਦ ਸਵਿਚ ਬੰਦ ਹੋਇਆ ਜੀ?
ਬਾਰਾਂ ਵਜੇ ਮੈਂ ਚੈੱਕ ਕੀਤਾ, ਉਹ ਸਵਿਚ ਆਫ ਸੀ।
ਉਹਨਾਂ ਦੀ ਵਾਈਫ ਵੀ ਦੱਸ ਰਹੀ ਹੈ ਵੀ ਬੜੇ ਸਿੰਪਲ ਲਾਈਫ ਪਰਿਵਾਰ ਜਿਉਂਦਾ ਹੈ, ਗੁਰੂ ਨੂੰ ਮੰਨਣ ਵਾਲਾ ਪਰਿਵਾਰ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਨੌ ਵਜੇ ਗੱਲ ਵੀ ਹੋਈ ਹੈ ਕਿ ਮੈਂ ਮੋਹਾਲੀ ਤੋਂ ਚੱਲ ਪਿਆ, ਮੈਂ ਆ ਰਿਹਾ। ਪਰ ਹੋਇਆ ਕੀ? ਕਾਰ ਉੱਥੋਂ ਮਿਲੀ ਹੈ ਰਸਤੇ 'ਚ, ਬਿਲਕੁਲ ਨੇੜੇ ਹੀ ਹੈ ਜੀ ਘਰ ਦੇ, ਕੋਈ ਖਾਸ ਦੂਰ ਨਹੀਂ। ਕੀ ਹੋਇਆ ਅਜਿਹਾ ਜਿਹੜਾ ਕੀ ਭਾਣਾ ਵਾਪਰਿਆ ਵੀ ਚਾਰ ਦਿਨ ਹੋ ਗਏ ਬੰਦਾ ਘਰ ਨਹੀਂ?
ਪਤਾ ਨਹੀਂ ਲੱਗਾ ਜੇ ਮੈਨੂੰ ਬੱਚਾ ਲੱਭ ਕੇ ਲੈ ਆਓ।
ਸਾਨੂੰ ਪੱਕਾ ਤਾਂ ਨਹੀਂ ਹੈਗਾ, ਪੈਸੇ ਹੋ ਸਕਦੇ ਨੇ ਜੀ, ਕਿਉਂ ਉਹਨਾਂ ਦਾ ਬੁਟੀਕ ਦਾ ਵੀ ਥੋੜਾ ਜਿਹਾ ਦੁਕਾਨਦਾਰੀ ਦਾ ਵੀ ਕੰਮ ਹੈਗਾ, ਪੈਸਾ ਚਲੋ ਲੈਣਾ ਦੇਣਾ, ਉਹਨਾਂ ਦਾ ਬਿਜ਼ਨਸ ਵੀ ਹੈਗਾ, ਖੇਤੀਬਾੜੀ ਵੀ ਹੈ, ਹੋ ਸਕਦੇ ਨੇ ਪੈਸੇ ਵੀ ਜੀ।
ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਗੋਬਿੰਦ ਬਸਤੀ ਅ, ਕਮਾਸਪੁਰ ਰੋਡ ਸਮਾਣਾ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਮੈਡਮ ਗੁਰਸ਼ਰਨ ਕੌਰ ਰੰਧਾਵਾ, ਪੰਜਾਬ ਕਾਂਗਰਸ ਦੇ ਮਹਿਲਾ ਵਿੰਗ ਦੇ ਪ੍ਰਧਾਨ, ਉਹ ਪਹੁੰਚੇ ਹੋਏ ਨੇ। ਔਰ ਪਿਛਲੇ ਦਿਨੀ ਜਿਹੜਾ ਇੱਕ ਵੱਡਾ ਹਾਦਸਾ ਹੋ ਜਾਂਦਾ ਸਮਾਣੇ ਦੀ ਗੋਬਿੰਦ ਨਸਤੀ ਗੋਬਿੰਦ ਬਸਤੀ ਦੇ ਵਿੱਚੋਂ, ਜਿਹੜੇ ਕਿ ਕਾਂਸਟੇਬਲ ਬਤੌਰ ਗਨਮੈਨ ਚੱਲਦੇ ਸੀ, ਮੋਹਾਲੀ ਡਿਊਟੀ ਤੇ ਤੈਨਾਤ ਸੀ ਉਹ। ਪਿਛਲੇ ਲਗਭਗ ਨੌ ਦਸ ਸਾਲਾਂ ਤੋਂ ਉਹਨਾਂ ਦੀ ਅ, ਜਿਹੜੀ ਡਿਊਟੀ ਮੋਹਾਲੀ ਦੇ ਵਿੱਚ ਚੱਲਦੀ ਸੀ ਔਰ ਤਿੰਨ ਚਾਰ ਦਿਨਾਂ ਤੋਂ ਉਹ ਲਾਪਤਾ ਹੋ ਗਏ ਆਉਂਦੇ ਆਉਂਦੇ ਰਸਤੇ ਦੇ ਵਿੱਚ, ਕਿਉਂਕਿ ਜੇ ਗੱਲ ਕਰੀਏ ਤਾਂ ਉਹ ਤਕਰੀਬਨ ਅ, ਜਦੋਂ ਚੱਲੇ ਉੱਥੋਂ ਮੋਹਾਲੀ ਤੋਂ ਤਾਂ ਰਸਤੇ ਦੇ ਵਿੱਚ ਉਹਨਾਂ ਦੀ ਵਾਈਫ ਦੇ ਨਾਲ ਵੀ ਉਹਨਾਂ ਦੀ ਗੱਲਬਾਤ ਹੁੰਦੀ ਵੀ ਰਹੀ। ਥਾਣਾ ਪਸਿਆਣਾ ਦੇ ਅਧੀਨ ਜਿਹੜਾ ਇੱਕ ਪਿੰਡ ਆਉਂਦਾ ਹੈ ਭਾਂਡਰਾ, ਸੋ ਭਾਂਡਰਾ ਪਿੰਡ ਦੇ ਕੋਲੋਂ ਉਹਨਾਂ ਦੀ ਬਲੈਕ ਕੀਆ ਜਿਹੜੀ ਕਾਰ ਹੈ, ਉਹ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ। ਔਰ ਫਿਲਹਾਲ ਕੋਈ ਵੀ ਜਿਹੜੀ ਹਾਲੇ ਜਾਣਕਾਰੀ ਪੁਖਤਾ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਕਿਤੇ ਨਾ ਕਿਤੇ ਕੋਈ ਪੈਸਿਆਂ ਦਾ ਲੁੱਟ ਦਾ ਮਾਮਲਾ ਵੀ ਹੋ ਸਕਦਾ ਹੈ ਔਰ ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਾਰਟ ਆਫ ਪੁਲਿਸ ਇਨਵੈਸਟੀਗੇਸ਼ਨ। ਆਪਾਂ ਗੱਲਬਾਤ ਕਰਾਂਗੇ ਇੱਥੇ ਉਹਨਾਂ ਦੇ ਪਰਿਵਾਰ ਨਾਲ ਤੇ ਉਹਨਾਂ ਦੇ ਮਦਰ ਨਾਲ, ਉਹਨਾਂ ਦੇ ਵਾਈਫ ਨਾਲ, ਉਹਨਾਂ ਦੇ ਮਾਮਾ ਜੀ ਨਾਲ ਔਰ ਮੈਡਮ ਰੰਧਾਵਾ ਨਾਲ। ਪ੍ਰਤਾਪ ਸਿੰਘ ਸਰਪੰਚ ਦੇ ਸੱਕੇ ਭਾਣਜਾ ਨੇ ਸਤਿੰਦਰ ਚੀਮਾ, ਆਪਾਂ ਗੱਲਬਾਤ ਕਰਦੇ ਹਾਂ। ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ।
ਨੌ ਵਜੇ ਤੱਕ ਤਾਂ ਇਹਨਾਂ ਦੀ ਗੱਲ ਹੁੰਦੀ ਰਹੀ ਹੈ।
ਹਾਂ, ਨੌ ਵਜੇ ਹੋਈ ਗੱਲ।
ਹਾਂਜੀ, ਲਾਸਟ ਉਸ ਤੋਂ ਬਾਅਦ ਹੀ ਫੋਨ ਬੰਦ ਹੋਇਆ।
ਹਾਂ ਹਾਂ ਬਾਅਦ ਚ ਹੋਇਆ ਬੰਦ, ਬਾਅਦ ਚ ਹੋਇਆ। ਦਸ ਗਿਆਰਾਂ ਵੱਜ ਕੇ ਛੇ ਮਿੰਟ ਤੇ ਬੰਦ ਹੋਇਆ।
ਤੁਹਾਡੀ ਭੈਣ ਜੀ ਕਿੰਨੇ ਕੁ ਵਜੇ ਗੱਲ ਹੋਈ ਲਾਸਟ ਉਹਨਾਂ ਨਾਲ?
ਨੌ ਵਜੇ ਰਾਤ।
ਨੌ ਵਜੇ। ਉਸ ਤੋਂ ਬਾਅਦ ਫਿਰ ਮਤਲਬ ਤੁਹਾਡੀ ਦਸ ਕੁ ਵਜੇ ਤੁਸੀਂ ਕੋਸ਼ਿਸ਼ ਕੀਤੀ ਦੁਬਾਰਾ?
ਨਹੀਂ, ਮੈਂ ਦਸ ਵਜੇ ਲੋਕੇਸ਼ਨ ਚੈੱਕ ਕੀਤੀ ਸੀ ਉਹਨਾਂ ਦੀ ਤੇ ਉਹ ਰਾਜਪੁਰੇ ਤੋਂ ਅੱਗੇ ਦੀ ਸੀ।
ਹੂੰ ਓਕੇ, ਉਸ ਤੋਂ ਬਾਅਦ ਸਵਿਚ ਬੰਦ ਹੋਇਆ ਜੀ?
ਬਾਰਾਂ ਵਜੇ ਮੈਂ ਚੈੱਕ ਕੀਤਾ, ਉਹ ਸਵਿਚ ਆਫ ਸੀ।
ਜੀ। ਕਰਨੈਲ ਸਿੰਘ ਜੀ, ਜੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਅੰਮ੍ਰਿਤਧਾਰੀ ਵੀ ਸੀ ਔਰ ਉਹਨਾਂ ਦੀ ਤੁਹਾਡੀ ਵੀ ਅਸੀਂ ਦੇਖਦੇ ਹਾਂ ਨਾ ਜੀ, ਲਾਈਫ ਸਟਾਈਲ ਦੇਖਦੇ ਹਾਂ ਔਰ ਗੜੀ ਸਾਹਿਬ ਗੁਰਦੁਆਰਾ ਸਾਹਿਬ ਨਾਲ ਰਿਲੇਟਡ ਤੁਸੀਂ ਸੇਵਾ ਵੀ ਕਰਦੇ ਹੋ ਔਰ ਪ੍ਰਤਾਪ ਹੋਰਾਂ ਨਾਲ ਵੀ ਸਾਡਾ ਸ਼ੁਰੂ ਤੋਂ ਮੋਹ ਪਿਆਰ ਹੈ, ਸਰਪੰਚ ਪਰਿਵਾਰ ਦੇ ਨਾਲ ਕਿਤੇ ਨਾ ਕਿਤੇ ਤੁਹਾਡੀ ਰਿਸ਼ਤੇਦਾਰੀ, ਵੱਡੀ ਰਿਸ਼ਤੇਦਾਰੀ ਹੈ ਨਾ ਜੀ।
ਜੀ।
ਸੋ ਕਿਤੇ ਨਾ ਕਿਤੇ ਕੋਈ ਐਦਾਂ ਦੀ ਕੰਡੀਸ਼ਨ ਹੋਈ ਹੋਵੇ, ਕੋਈ ਕੈਸ਼ ਵਗੈਰਾ ਤਾਂ ਨਹੀਂ ਸੀ ਉਹਨਾਂ ਕੋਲ ਕੋਈ?
ਨਹੀਂ, ਕੈਸ਼ ਇੱਕ ਲੱਖ ਰੁਪਈਆ ਸਾਨੂੰ ਵੀ ਇੰਨਾ ਪਤਾ ਵੀ ਲੱਖ ਰੁਪਈਆ ਘਰੋਂ ਲੈ ਕੇ ਗਿਆ ਸੀ, ਉਹ ਵੀ ਟੇਲਰ ਮਾਸਟਰ ਦੇ ਉੱਥੇ ਦੇਣੇ ਸੀ, ਸ਼ਾਨ ਸ਼ਾਨ ਇੱਕ ਮੁੰਡਾ ਉੱਥੇ ਦੇਣੇ ਸੀ ਉਹਨਾਂ ਦੇ। ਹੋਰ ਕੋਈ ਮਤਲਬ ਨਹੀਂ ਸਾਨੂੰ, ਹੋਰ ਜ਼ਿਆਦਾ ਨਹੀਂ ਮਤਲਬ
ਕੋਈ ਤੁਹਾਨੂੰ ਕੋਈ ਸ਼ੱਕ ਹੋਵੇ ਕੋਈ ਕਿਸੇ ਤੇ, ਕੋਈ ਕਿਸੇ ਤਰ੍ਹਾਂ ਦੀ ਕੋਈ ਇੱਦਾਂ ਦੀ ਕੋਈ ਗੱਲਬਾਤ?
ਨਹੀਂ, ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈਗਾ।
ਜੀ।
ਕੋਈ ਵੀ, ਮਤਲਬ ਸਾਰਿਆਂ ਨਾਲ ਪ੍ਰੇਮ ਪਿਆਰ ਸੀ ਉਹਦਾ ਇੰਨਾ ਜ਼ਿਆਦਾ, ਬਹੁਤ ਵਧੀਆ।
ਔਰ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਕਾਰਵਾਈ ਚੱਲ ਰਹੀ, ਕੀ ਤੁਸੀਂ ਸੰਤੁਸ਼ਟ ਹੋ?
ਦੇਖੋ ਜੀ, ਮੈਂ ਤੇ ਸੰਤੁਸ਼ਟੀ ਹਾਂ, ਲੱਗੇ ਤੇ ਬਹੁਤ ਨੇ, ਉਹ ਵੀ ਅੱਲਾ ਦਰਜੇ ਤੇ ਲੱਗੇ ਹੋਏ ਨੇ। ਪਰ ਇਹ ਬੇਨਤੀ ਸਾਡੀ ਇਹ ਹੈ ਵੀ ਚਲੋ
ਲੱਗਦਾ ਨਹੀਂ ਥੋੜਾ ਢਿੱਲਾ ਢਿੱਲੀ ਚੱਲ ਰਹੀ ਜਿੱਦਾਂ ਕਾਂਸਟੇਬਲ ਸੀ ਐਸਐਸਪੀ ਦਾ?
ਥੋੜ੍ਹਾ ਜਿਹਾ ਮਤਲਬ ਨਹੀਂ, ਉਹ ਲੱਗੇ ਕੱਲ੍ਹ ਵੀ ਬਹੁਤ ਗੱਡੀਆਂ ਵੈਸੇ ਲੱਗੀਆਂ ਸੀ, ਫਿਰ ਅੱਜ ਥੋੜ੍ਹਾ ਜਿਹਾ ਅੱਜ ਥੋੜ੍ਹਾ ਜਿਹਾ ਆਏ ਨੇ ਵੀ ਚਲੋ ਅੱਜ ਘੱਟ ਨੇ।
ਤੁਹਾਡੇ ਨਾਲ ਸਮੇਂ-ਸਮੇਂ ਤੇ ਪ੍ਰਸ਼ਾਸਨ ਨਾਲ ਕੋਈ ਤਾਲਮੇਲ ਹੁੰਦਾ ਰਹਿੰਦਾ?
ਹਾਂ, ਕਰੀ ਜਾਂਦੇ ਨੇ, ਤਾਲਮੇਲ ਕਰੀ ਜਾਂਦੇ ਨੇ। ਉੱਧਰੋਂ ਮਤਲਬ ਰੀਡਰ ਦੂਜਾ ਵੀ ਮਤਲਬ ਫੋਨ ਆਈ ਜਾਂਦੇ ਨੇ ਵੀ ਬਾਪੂ ਜੀ ਅਸੀਂ ਲੱਗੇ ਹੋਏ ਹਾਂ, ਤੁਸੀਂ ਘਬਰਾਓ ਨਾ, ਵੀ ਤੁਹਾਡਾ ਜਲਦੀ ਤੋਂ ਜਲਦੀ ਬੇਟਾ ਅਸੀਂ ਤੁਹਾਡਾ ਮਤਲਬ ਕਰਾਂਗੇ ਜੀ, ਤੁਹਾਨੂੰ ਦਿਆਂਗੇ ਜਲਦੀ ਪਰਮਿਸ਼ਨ ਦਿਆਂਗੇ, ਜ਼ਿਆਦਾ ਤੁਸੀਂ ਦਿਲ ਨਾ ਛੱਡੋ ਕਿ ਲੱਭ ਕੇ ਦਿਆਂਗੇ ਤੁਸੀਂ ਮਤਲਬ ਟੈਨਸ਼ਨ।
ਜੀ। ਠੀਕ ਹੈ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ।
ਭੈਣ ਜੀ, ਕੁਛ ਪਤਾ ਲੱਗਾ ਜੀ ਅਹ ਜਿਹੜੇ ਵੀਰ ਨੇ ਅਹ ਸਤਿੰਦਰ ਚੀਮਾ ਜੀ, ਜਿਹੜੇ ਪਿਛਲੇ ਦਿਨਾਂ?
ਨਹੀਂ ਪਤਾ ਮੈਨੂੰ ਮੇਰੇ ਬੱਚੇ ਦੇ ਬਾਰੇ, ਮੈਂ ਕੋਈ ਪਤਾ ਨਹੀਂ ਲੱਗਾ ਜੀ।
ਓਕੇ,
ਮੇਰੇ ਬੱਚੇ ਨੂੰ ਲੱਭ ਕੇ ਲੈ ਆਵੋ। ਮੇਰਾ ਬੱਚਾ ਕਿੱਥੇ ਵੀ, ਮੇਰੇ ਬੱਚੇ ਨੂੰ ਲੈ ਆਵੋ ਲੱਭ ਕੇ।
ਕੋਈ ਨਹੀਂ। ਪਿਛਲੇ ਦਿਨੀ ਬਹੁਤ ਵੱਡਾ ਦਰਦਨਾਕ ਸੜਕ ਹਾਦਸਾ ਆਪਾਂ ਹੰਢਾਇਆ ਹੈ ਔਰ ਕੱਲ੍ਹ ਪਰਸੋਂ ਆਣਾ ਜੀ ਆਹ ਦੇਖਣ ਨੂੰ ਮਿਲਿਆ, ਲੱਗਦਾ ਜਿਵੇਂ ਕੋਈ ਨਜ਼ਰ ਹੀ ਲੱਗ ਗਈ ਹੋਵੇ ਸਮਾਣੇ ਨੂੰ ਜੀ।
ਬਿਲਕੁਲ ਜੀ, ਬਹੁਤ ਹੀ ਦੁੱਖ ਹੈ ਇੱਥੇ। ਪਰਿਵਾਰ ਦੇ ਨਾਲ ਆ ਕੇ ਬੈਠੀ ਹਾਂ, ਮਾਤਾ ਜੀ ਨੇ ਉਹਨਾਂ ਦੇ ਵਾਈਫ ਨੂੰ ਮਿਲੀ ਹਾਂ। ਬਹੁਤ ਵੱਡਾ ਦੁੱਖ ਹੈ। ਦੇਖੋ, ਚਾਰ ਦਿਨ ਹੋ ਗਏ, ਉਹ ਮਾਂ ਦਾ ਦਿਲ ਹੀ ਪੁੱਛਿਆ ਜਾਂਦਾ, ਬੱਚਾ ਚਾਰ ਮਿੰਟ ਨਾ ਆਵੇ ਘਰ ਦੇ ਵਿੱਚ ਤੇ ਆਪਾਂ ਸਮਝ ਸਕਦੇ ਹਾਂ ਇੱਕ ਮਾਂ ਮੈਂ ਵੀ ਕਿ ਕੀ ਹਾਲਾਤ ਹੁੰਦੇ ਨੇ ਪਰਿਵਾਰ ਦੇ। ਚਾਰ ਦਿਨ ਹੋ ਗਏ, ਮਤਲਬ ਸਮਝ ਨਹੀਂ ਆ ਰਹੀ ਵੀ ਹੋਇਆ ਕੀ ਹੈ।
ਕਿਉਂਕਿ ਪਰਿਵਾਰ ਨੂੰ ਬਹੁਤ ਸ਼ੰਕਾਵਾਂ ਨੇ। ਮੈਂ ਤਾਂ ਇਹੀ ਅਹ, ਸਾਰਿਆਂ ਨੂੰ, ਚਾਹੇ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਇਹੀ ਕਹਿੰਦੀ ਹਾਂ ਕਿ ਪਲੀਜ਼ ਤੁਸੀਂ ਪੂਰੀ ਛਾਣਬੀਣ ਕਰੋ ਇਸ ਚੀਜ਼ ਦੀ ਕਿ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਸੀ। ਇਸ ਤਰ੍ਹਾਂ ਉਹਨਾਂ ਦੀ ਵਾਈਫ ਵੀ ਦੱਸ ਰਹੀ ਹੈ ਵੀ ਬੜੇ ਸਿੰਪਲ ਲਾਈਫ ਪਰਿਵਾਰ ਜਿਉਂਦਾ ਹੈ, ਗੁਰੂ ਨੂੰ ਮੰਨਣ ਵਾਲਾ ਪਰਿਵਾਰ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਨੌ ਵਜੇ ਗੱਲ ਵੀ ਹੋਈ ਹੈ ਕਿ ਮੈਂ ਮੋਹਾਲੀ ਤੋਂ ਚੱਲ ਪਿਆ, ਮੈਂ ਆ ਰਿਹਾ, ਪਰ ਹੋਇਆ ਕੀ? ਕਾਰ ਉੱਥੋਂ ਮਿਲੀ ਹੈ ਰਸਤੇ 'ਚ, ਬਿਲਕੁਲ ਨੇੜੇ ਹੀ ਹੈ ਜੀ ਘਰ ਦੇ, ਕੋਈ ਖਾਸ ਦੂਰ ਨਹੀਂ। ਕੀ ਹੋਇਆ ਅਜਿਹਾ ਜਿਹੜਾ ਕੀ ਭਾਣਾ ਵਾਪਰਿਆ ਵੀ ਚਾਰ ਦਿਨ ਹੋ ਗਏ ਬੰਦਾ ਘਰ ਨਹੀਂ ਆਇਆ?
ਮੈਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਪੰਜਾਬ ਪੁਲਿਸ ਵੀ ਸੇਫ ਨਹੀਂ, ਔਰ ਕਿਤੇ ਨਾ ਕਿਤੇ ਗੱਲ ਕਰਨੀ ਤਾਂ ਨਹੀਂ ਬਣਦੀ, ਪਰ ਮੈਨੂੰ ਐਂ ਲੱਗ ਰਿਹਾ ਵੀ ਪੰਜਾਬ ਪੁਲਿਸ ਵੀ ਸੇਫ ਨਹੀਂ।
ਉਹ ਤਾਂ ਦੇਖ ਹੀ ਰਹੇ ਹੋ ਜੀ ਤੁਸੀਂ। ਮੈਂ ਇੱਥੇ ਜ਼ਿਕਰ ਕਰਦੀ ਹਾਂ, ਕੱਲ੍ਹ ਵੀ ਮੈਂ ਆਕਸਫੋਰਡ ਕਾਲੋਨੀ ਦੇ ਵਿੱਚ ਖੇੜੀ ਗੁੱਜਰਾਂ ਦੇ ਨਾਲ ਹੀ ਮੇਰੇ ਕੋਲੇ ਸਵੇਰੇ ਚੌਵੀ ਸਾਲ ਦਾ ਬੱਚਾ ਜਿਹੜਾ ਸੱਤ ਤਰੀਕ ਦਾ ਨੌ ਵਜੇ ਦਾ ਗਾਇਬ ਹੈ, ਉਹਦੀ ਮਾਂ ਮੇਰੇ ਕੋਲ ਆ ਕੇ ਰੋਈ, ਕਹਿੰਦੀ ਚਾਰ ਦਿਨ ਹੋ ਗਏ ਮੇਰਾ ਬੱਚਾ ਚੌਵੀ ਸਾਲ ਦਾ ਹੈ ਤੇ ਘਰ ਨਹੀਂ ਆਇਆ। ਤੇ ਉਹਨੂੰ ਮੈਂ ਪੁੱਛਿਆ, ਕਹਿੰਦੀ ਮੈਂ ਫੋਨ ਕੀਤਾ, ਇੱਕ ਲਾਸਟ ਟਾਈਮ ਗੱਲ ਹੋਈ ਹੈ ਤੇ ਕਹਿੰਦਾ ਮੰਮਾ ਮੈਂ ਪੰਦਰਾਂ ਮਿੰਟ 'ਚ ਆ ਰਿਹਾ, ਤੇ ਬਿਲਕੁਲ ਗਊ ਬੱਛਾ ਚੌਂਕ ਹੈ ਜਿਹੜਾ, ਉੱਥੇ ਉਹਦੀ ਲੋਕੇਸ਼ਨ ਸ਼ੋਅ ਹੋਈ ਹੈ ਤੇ ਅੱਜ ਮੇਰੀ ਗੱਲ ਨਹੀਂ ਹੋ ਸਕੀ। ਉਹਨਾਂ ਨੇ ਪੁਲਿਸ ਰਿਪੋਰਟ ਕੀਤੀ ਪਰ ਉਹ ਵੀ ਬੱਚਾ ਨਹੀਂ ਮਿਲਿਆ। ਦੇਖੋ ਕਿੰਨੇ ਮਾੜੇ ਹਾਲਾਤ, ਇਸ ਤਰ੍ਹਾਂ ਕਦੇ ਗੋਲੀਆਂ ਚੱਲ ਰਹੀਆਂ ਨੇ, ਕੱਪੜਾ ਵਪਾਰੀ ਦਾ ਕਤਲ ਹੋ ਗਿਆ। ਕਿ ਇਹ ਤਾਂ ਕੋਈ ਸਿਕਿਉਰਿਟੀ ਕੀ ਹੈ ਬੰਦੇ ਦੀ? ਘਰਾਂ 'ਚ ਆ ਕੇ ਗੋਲੀਆਂ ਚੱਲ ਰਹੀਆਂ ਨੇ, ਬੱਚੇ ਲਾਪਤਾ ਹੋ ਰਹੇ ਨੇ। ਇਹ ਤਾਂ ਬਹੁਤ ਹੀ ਇੱਕ ਸਰਕਾਰ ਦੀ ਜਿਹੜੀ ਫੇਲੀਅਰ ਮੈਂ ਕਹੂੰਗੀ। ਚਾਰ ਦਿਨ ਹੋ ਗਏ, ਮਾਂ-ਬਾਪ ਦਾ ਕੀ ਜਿਉਣਾ ਹੈ ਜੀ ਜਿਨ੍ਹਾਂ ਦਾ ਬੱਚਾ ਨਾ ਘਰ ਆਇਆ, ਨਾ ਪਤਾ ਲੱਗ ਰਿਹਾ ਕੁਛ, ਕੀ ਹਾਲ ਤਾਂ ਦੇਖੋ ਇੱਥੇ ਮਾਂ-ਬਾਪ ਦਾ। ਸੋ ਮੈਂ ਡੀਜੀਪੀ ਸਾਹਿਬ ਨੂੰ ਖਾਸ ਕਰਕੇ ਮੈਂ ਬੇਨਤੀ ਕਰਦੀ ਹਾਂ ਕਿ ਪਲੀਜ਼, ਜਿਵੇਂ ਪਰਿਵਾਰ ਨੂੰ ਬਹੁਤ ਸਾਰੀਆਂ ਗੱਲਾਂ ਇਹਨਾਂ ਦੇ ਮਨ 'ਚ ਨੇ, ਜਲਦੀ ਚਾਹੇ ਕਰ ਰਹੀ ਹੈ ਪੁਲਿਸ। ਮੈਨੂੰ ਪਰਸੋਂ ਵੀ ਕਾਰ ਦੇ ਕੋਲ ਖੜੇ ਸੀਆਈਏ ਐਸਐਚਓ ਅੰਕੁਰਦੀਪ, ਉਹ ਵੀ ਉੱਥੇ ਖੜੇ ਸੀ, ਮੈਂ ਰਾਤ ਵਾਪਸ ਜਾ ਰਹੀ ਸੀ, ਮਿਲੇ। ਪਰ ਇਸ ਚੀਜ਼ ਨੂੰ ਨਾ ਪੂਰੀ ਘੋਖਣ ਦੀ ਗੱਲ ਹੈ ਜੀ। ਪਰਿਵਾਰ ਦਾ ਕੀ ਸਬਰ ਹੀ ਨਹੀਂ ਆ ਰਿਹਾ ਰੱਬ ਨੂੰ ਪਰਿਵਾਰ ਨੂੰ, ਕੀ ਹੋਇਆ ਉਹਨਾਂ ਦੇ ਬੱਚੇ ਨੂੰ ਪਤਾ ਤਾਂ ਲੱਗੇ ਨਾ। ਸੋ ਇਹੀ ਦੁੱਖ ਹੈ ਜੀ, ਬਹੁਤ ਵੱਡਾ ਦੁੱਖ ਹੈ, ਬਿਆਨ ਨਹੀਂ ਕਰ ਸਕਦੀ।
ਜੀ ਪ੍ਰਤਾਪ ਜੀ, ਕੀ ਲੱਗਦਾ ਜਿਹੜਾ ਤੁਹਾਡਾ ਭਾਣਜਾ ਪਿਛਲੇ ਦਿਨੀ ਗੁੰਮ ਹੋ ਗਿਆ ਹੈ, ਸ਼ੱਕੀ ਹਾਲਾਤ ਦੇ ਵਿੱਚ, ਹੈ ਨਾ ਜੀ? ਸ਼ੱਕੀ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਉਹਨਾਂ ਦਾ ਹਾਲੇ ਕੋਈ ਸੁਰਾਗ ਨਹੀਂ ਮਿਲਿਆ, ਹੈ ਨਾ ਜੀ? ਕਿਤੇ ਨਾ ਕਿਤੇ ਉਹਨਾਂ ਦੀ ਗੱਡੀ ਵੀ ਮਿਲੀ ਪੁਲਿਸ ਨੂੰ, ਹੈ ਨਾ ਜੀ? ਔਰ ਕਾਫੀ ਚੀਜ਼ਾਂ ਨੇ ਜਿਹੜੀਆਂ ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਨੇ ਜੀ। ਔਰ ਕੀ ਲੱਗਦਾ ਹੈ ਅੱਗੇ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਹੋ?
ਦੇਖੋ ਜੀ, ਪੁਲਿਸ ਤਾਂ ਕਾਰਵਾਈ ਕਰ ਰਹੀ ਹੈ, ਬੜਾ ਬੜਾ ਸਾਨੂੰ ਦਿੰਦੀ ਹੈ ਹੌਸਲਾ ਵੀ ਅਸੀਂ ਪੂਰਾ ਵੀ ਸਾਡਾ ਪ- ਇੱਕ ਤਾਂ ਪੁਲਿਸ ਮੈਂਬਰ ਹੈ ਉਹਨਾਂ ਦਾ, ਪੁਲਿਸ ਮੁਲਾਜ਼ਮ ਵੀ, ਉਹਦੇ ਕਰਕੇ ਵੀ ਉਹ ਬਹੁਤ ਜ਼ਿਆਦਾ ਜ਼ੋਰ ਲਾ ਰਹੇ ਨੇ। ਬਾਕੀ ਵੇਖੋ ਹੁਣ ਵੈਰੀਫਿਕੇਸ਼ਨ ਚੱਲ ਰਹੀ ਸਾਰੀ।